ਆਹ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਇਆ, ਜਿਸ ਵੀਡੀਓ ਕਲਿੱਪ ਨੇ ਰਵਾ ਕੇ ਰੱਖ ਦਿੱਤਾ ਦੁਨੀਆ ਨੂੰ। ਯਾਰੋ, ਅੱਜ ਦੇ ਟਾਈਮ 'ਚ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਏ, ਗਲੀ ਗਲੀ ਵਿੱਚ ਨਸ਼ਾ ਪੁੱਜ ਗਿਆ ਏ ਤੇ ਜਿਹਦਾ ਪੁੱਤ ਨਸ਼ੇ ਤੇ ਲੱਗ ਜਾਂਦਾ ਵਾ ਨਾ, ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਆ। ਹਾਲ ਹੀ ਵਿੱਚ ਜੋ ਆ ਬੇਬੇ ਮਿੱਟੀ 'ਚ ਹੱਥ ਮਾਰਦੀ ਪਈ ਆ ਨਾ, ਉਹ ਕੁਝ ਹੋਰ ਨਹੀਂ ਲੱਭਦੀ ਪਈ, ਆਪਣੇ ਪੁੱਤ ਦੀ ਮਿੱਟੀ ਫਰੋਲਦੀ ਪਈ ਆ, ਕਿਉਂਕਿ ਇਸ ਜਗ੍ਹਾ ਇਸ ਦਾ ਪੁੱਤ ਨਸ਼ਾ ਕਰਕੇ ਮਰ ਗਿਆ ਤੇ ਮਾਂ ਉਸ ਜਗ੍ਹਾ ਤੇ ਪਹੁੰਚੀ ਏ ਜਿੱਥੇ ਇਸ ਦੇ ਪੁੱਤ ਨੇ ਅਖੀਰਲੀ ਵਾਰ ਸਾਹ ਲਏ ਆ। ਸੱਚੀ ਮਾਂ ਦੀ ਆ ਹਾਲਤ ਦੇਖ ਕੇ ਨਾ ਅੱਖਾਂ 'ਚੋਂ ਹੰਝੂ ਆ ਜਾਂਦੇ ਆ ਕਿ ਪਹਿਲਾਂ ਐਡਾ ਵੱਡਾ ਪੁੱਤ ਜਵਾਨ ਕਰਦੇ ਆ, ਪੁੱਤ ਤੇ ਕਈ ਆਸਾਂ ਉਮੀਦਾਂ ਹੁੰਦੀਆਂ, ਸਾਡਾ ਪੁੱਤ ਨੌਕਰੀ ਕਰੇਗਾ, ਬੁਢਾਪੇ 'ਚ ਸਹਾਰਾ ਬਣੇਗਾ, ਪੁੱਤ ਦਾ ਵਿਆਹ ਕਰਾਂਗੇ, ਪੋਤੇ ਪੋਤੀਆਂ ਹੋਣਗੇ, ਪਰ ਉਹ ਸਾਰਾ ਕੁਝ ਜਦੋਂ ਖਤਮ ਹੋ ਜਾਂਦਾ ਹੈ ਤਾਂ ਜ਼ਿੰਦਗੀ ਤਬਾਹ ਹੋ ਜਾਂਦੀ ਆ। ਸੋ ਇਹਨਾਂ ਨਸ਼ਾ ਵੇਚਣ ਵਾਲਿਆਂ ਨੂੰ ਕੋਈ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਏ, ਜਿਸ ਕਰਕੇ ਮਾਵਾਂ ਦੇ ਪੁੱਤ ਮਾਵਾਂ ਤੋਂ ਕਦੇ ਦੂਰ ਨਾ ਹੋਣ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ। ਰੱਬ ਰਾਖਾ।
ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ
ਚਲੋ ਚਲੋ, ਹੁਣ ਚੱਲੀਏ, ਚਲੋ।
ਗੁੰਮ।